ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਬਰ ਜੁੜੀ ਆ ਭਾਈ ਅਮ੍ਰਿਤਪਾਲ ਸਿੰਘ ਦੇ ਨਾਲ। ਇੱਕ ਕੱਲ੍ਹ ਆਪਾਂ ਖਬਰ ਕਰਕੇ ਹਟੇ ਆ ਕਿ ਭਾਈ ਅਮ੍ਰਿਤਪਾਲ ਸਿੰਘ ਉੱਤੇ UAPA ਕਾਨੂੰਨ ਜਿਹੜਾ ਲੱਗ ਚੁੱਕਿਆ ਗਾ, ਲਗਾ ਦਿੱਤਾ ਸਰਕਾਰਾਂ ਵੱਲੋਂ। ਪਹਿਲਾਂ ਦੋ ਵਾਰੀ ਐਨ ਐਸ ਏ ਤੇ ਫਿਰ ਹੁਣ ਜਦੋਂ ਪਤਾ ਸੀ ਕਿ ਭਾਈ ਅਮ੍ਰਿਤਪਾਲ ਸਿੰਘ ਦੀ ਰਿਹਾਈ ਹੋਣੀ ਆ, ਹੁਣ UAPA ਕਾਨੂੰਨ ਲਗਾ ਦਿੱਤਾ। ਤੇ ਇਹਦੇ ਨਾਲ ਇੱਕ ਹੋਰ ਵੱਡੀ ਖਬਰ ਜੁੜ ਗਈ ਅੱਜ, ਬਹੁਤ ਅਹਿਮ ਖਬਰ ਆ ਤੇ ਸਿੱਖ ਕੌਮ ਦੇ ਲਈ ਇੱਕ ਝੰਜੋੜਨ ਵਾਲੀ ਇੱਕ ਹੋਰ ਖਬਰ ਆ, ਜਿਹੜੀ ਕਿ ਪਰਿਵਾਰ ਦੇ ਨਾਲ ਜਿਹੜੀ ਜੁੜੀ ਆ, ਭਾਈ ਅਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਨਾਲ ਜੁੜੀ ਆ, ਉਹਨਾਂ ਦੀ ਪਤਨੀ ਕਿਰਨਦੀਪ ਕੌਰ ਦੇ ਨਾਲ ਇਹ ਖਬਰ ਜੁੜੀ ਆ ਤੇ ਉਹ ਖਬਰ ਵੀ ਸੁਣਾਉਣੇ ਆ, ਕੀ ਖਬਰ, ਅਸਲੀ ਖਬਰ ਕੀ ਆ। ਪਹਿਲਾਂ ਆਪਾਂ ਗੱਲ ਕਰਦੇ ਆ ਕਿ ਸਰਕਾਰਾਂ ਦੀ, ਕਿ ਲੋਕਾਂ ਵੱਲੋਂ ਪਹਿਲੇ ਕਿਹਾ ਜਾ ਰਿਹਾ ਸੀ ਕਿ ਭਗਵੰਤ ਮਾਨ ਤੇ ਬੀਜੇਪੀ ਦੀ ਸਰਕਾਰ ਆ ਜਿਹੜਾ ਰਲ ਚੁੱਕੀ ਆ ਤੇ ਜਿਹੜਾ ਰਲ ਕੇ ਸਾਰਾ ਜਿਹੜਾ ਭਾਈ ਅਮ੍ਰਿਤਪਾਲ ਸਿੰਘ ਦੇ ਉੱਤੇ ਜਿਹੜਾ ਨਾਜਲਾ ਸਿੱਟ ਰਹੀ ਆ, ਤੇ ਇਸ ਕਰਕੇ ਇਹਨਾਂ ਲੋਕਾਂ ਵੱਲੋਂ ਜਿਨ੍ਹਾਂ ਨੇ ਭਾਈ ਅਮ੍ਰਿਤਪਾਲ ਸਿੰਘ ਦਾ ਵਿਰੋਧ ਕੀਤਾ ਸੀ, ਜਿਹੜੇ ਚਰਚਾ ਦੇ ਵਿੱਚ ਆਏ ਸੀ, ਸਰਕਾਰ ਵੱਲੋਂ ਉਹਨਾਂ ਨੂੰ ਇੱਕ ਸੋਟੀ ਦਾ ਕਹਿ ਲਈਏ ਆਪਾਂ ਜਾਂ ਮੋਢੇ ਰੱਖ ਕੇ ਕਹਿੰਦੇ ਹੁੰਦੇ ਆ ਬੰਦੂਕ ਚਲਾਉਣੀ ਕਿਸੇ ਦੇ, ਉਹਦਾ ਕੰਮ ਕੀਤਾ ਤੇ ਉਹਨਾਂ ਨੇ ਕਰ ਦਿੱਤਾ ਤੇ ਭਾਈ ਅੰਮ੍ਰਿਤ ਸਿੰਘ ਅਮ੍ਰਿਤਪਾਲ ਸਿੰਘ ਤੇ UAPA ਕਾਨੂੰਨ ਜਿਹੜਾ ਲੱਗ ਚੁੱਕਿਆ ਗਾ। ਹੁਣ ਇੱਥੇ ਹੀ ਬਸ ਨਹੀਂ, ਅੱਗੇ ਸੁਣੋ ਤੁਸੀਂ। ਹੁਣ ਭਾਈ ਅਮ੍ਰਿਤਪਾਲ ਸਿੰਘ ਦੀ ਪਤਨੀ ਕਿਰਨਦੀਪ ਕੌਰ ਆ, ਜਿਹੜੀ ਦੋ ਸਾਲਾਂ ਤੋਂ ਡਿਬਰੂਗੜ੍ਹ ਜੇਲ੍ਹ ਦੇ ਕੋਲ ਇੱਕ ਜਿਹੜਾ ਕਮਰਾ ਲੈ ਕੇ ਜਿਹੜੀ ਰਹਿ ਰਹੀ ਸੀ, ਹੁਣ ਕਹਿੰਦੇ ਉਹਦਾ ਵੀ ਫੋਨ ਟਰੇਸ ਹੋਇਆ। ਕਹਿੰਦੇ ਬਾਹਰੋਂ ਫੰਡਿੰਗ ਆਉਂਦੀ ਆ, ਉਹਨੂੰ ਫੰਡਿੰਗ ਆਉਂਦੀ ਸੀ ਤੇ I S I ਦੇ ਨਾਲ, ਪਾਕਿਸਤਾਨ ਦੇ ਨਾਲ ਖੁਫੀਆ ਏਜੰਸੀਆਂ ਨੇ ਕਹਿਤਾ ਕਿ ਹੱਥ ਜੋੜ ਦਿੱਤਾ। ਤੇ ਹੁਣ ਭਾਈ ਅਮ੍ਰਿਤਪਾਲ ਸਿੰਘ ਦੀ ਪਤਨੀ ਉੱਤੇ ਵੀ ਜਿਹੜੀ ਇੱਕ ਵੱਡੀ ਗਾਜ ਡਿੱਗਣ ਵਾਲੀ ਆ, ਜਾਣੀ ਕਿ ਹੁਣ ਭਾਈ ਅਮ੍ਰਿਤਪਾਲ ਸਿੰਘ ਦੀ ਪਤਨੀ ਵੀ ਜੇਲ੍ਹਾਂ ਦੇ ਵਿੱਚ ਹੋਵੇਗੀ। ਇਹ ਬੜੇ ਦੁਖੀ ਮਨ ਨਾਲ ਕਹਿ ਕਹਿਣਾ ਪੈ ਰਿਹਾ ਕਿ ਇੱਕ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਕਿਹਾ ਜਾ ਰਿਹਾ ਹੈਗਾ ਕਿ ਭਾਈ ਅਮ੍ਰਿਤਪਾਲ ਸਿੰਘ ਦੀ ਪਤਨੀ ਕੋਲ ਇੱਕ ਫੋਨ ਸੀ, ਫੋਨ ਵਾਲਾ ਦੋ ਦੋ ਚਾਰ ਚਾਰ ਲਈ ਫਿਰਦਾ ਅਖੇ ਜੀ ਉਹਦੇ ਵਿਦੇਸ਼ਾਂ ਦੇ ਨਾਲ ਗੱਲ ਹੁੰਦੀ ਸੀ, ਕੋਈ ਇੱਕ ਆਗੂ ਜੁੜਿਆ ਸੀ, ਕੋਈ ਧਾਰਮਿਕ ਆਗੂ ਜੁੜਿਆ ਸੀ, ਉਹਦੇ ਰਾਹੀਂ ਕਹਿੰਦੇ ਉਹਨੂੰ ਉਹਦੀ ਪਤਨੀ ਨੂੰ ਫੰਡਿੰਗ ਫੰਡਿੰਗ ਆਉਂਦੀ ਸੀ। ਕਹਿੰਦੇ ਏਜੰਸੀਆਂ ਕੋਲੇ ਸਾਰੇ ਸਬੂਤ ਨੇ ਕਹਿੰਦੇ, ਤੇ ਨਾਲ ਕਹਿੰਦੇ I S I ਜਿਹੜਾ ਦਾ ਹੱਥ ਸੀ ਭਾਈ ਅਮ੍ਰਿਤਪਾਲ ਸਿੰਘ ਦੇ ਨਾਲ, ਤੇ I S I ਦੇ ਨਾਲ ਕਹਿੰਦੇ ਭਾਈ ਅਮ੍ਰਿਤਪਾਲ ਸਿੰਘ ਦੀ ਪਤਨੀ ਮਿਲੀ ਹੋਈ ਸੀ, ਉਹਦੇ ਰਾਹੀਂ ਜਿਹੜੀ ਗੱਲਬਾਤ ਕਰਦੀ ਸੀ। ਕਹਿੰਦੇ ਏਜੰਸੀਆਂ ਕੋਲੇ ਸਬੂਤ ਨੇ ਵੱਡੇ, ਇਸ ਕਰਕੇ ਕਹਿੰਦੇ ਹੁਣ ਕਦੋਂ ਵੀ ਭਾਈ ਅਮ੍ਰਿਤਪਾਲ ਸਿੰਘ ਦੀ ਪਤਨੀ ਨੂੰ ਜਿਹੜੇ ਇਹ ਸਰਕਾਰ ਜਿਹੜੀ ਸੰਮਣ ਜਾਰੀ ਕਰ ਸਕਦੀ ਆ ਪੁੱਛਗਿੱਛ ਦੇ ਤਹਿਤ।
ਤੇ ਉਹਤੇ ਵੀ ਵੱਡੀ ਜਿਹੜੀ ਕਾਰਵਾਈ ਆ, ਪੰਜਾਬ ਤੇ ਸੈਂਟਰ ਸਰਕਾਰ ਹੁਣ ਰਲ ਕੇ ਜਿਹੜੀ ਭਾਈ ਅਮ੍ਰਿਤਪਾਲ ਸਿੰਘ ਦੀ ਪਤਨੀ ਉੱਤੇ ਵੀ ਵੱਡੀ ਕਾਰਵਾਈ ਹੋਣ ਵਾਲੀ ਆ। ਇਹ ਤੁਹਾਨੂੰ ਦੁਬਾਰਾ ਦੱਸ ਦਈਏ ਕਿ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਇੱਥੇ ਬਸ ਨਹੀਂ ਖੜਦੇ ਇਕੱਲੇ ਕਾਨੂੰਨ UAPA ਤੇ, ਵੀ UAPA ਕਾਨੂੰਨ ਲਗਾ ਦਿੱਤਾ ਵੀ ਇੱਥੇ ਬਸ ਹੋ ਜਾਣਗੇ, ਕਿਉਂਕਿ ਇਹਨਾਂ ਨੂੰ ਡਰ ਕੀ ਸਤਾ ਰਿਹਾ ਗਾ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜੀ ਚੌਦਾਂ ਜਨਵਰੀ ਆਉਣ ਵਾਲੀ ਆ, ਉੱਤੇ ਇੱਕ ਨਵੀਂ ਪਾਰਟੀ ਦਾ ਆਗਾਜ਼ ਕਰਨਾਗਾ, ਐਲਾਨ ਕਰਨਾਗਾ। ਉਸ ਤੋਂ ਪਹਿਲਾਂ ਪਹਿਲਾਂ ਇਹਨਾਂ ਨੇ ਹੋ ਸਕਦਾ ਕਿ ਭਾਈ ਅਮ੍ਰਿਤਪਾਲ ਸਿੰਘ ਦੇ ਪਿਤਾ ਨੂੰ ਵੀ ਗ੍ਰਿਫਤਾਰ ਕਰਕੇ ਜਾਂ ਉਹਨਾਂ ਦੇ ਭਾਈ ਨੂੰ ਗ੍ਰਿਫਤਾਰ ਕਰਕੇ ਉਹਨਾਂ ਨੂੰ ਵੀ ਉਲਝਾਇਆ ਜਾ ਸਕੇ, ਉਸ ਪਾਰਟੀ ਦਾ ਵੀ ਐਲਾਨ ਹੀ ਨਾ ਹੋ ਸਕੇ, ਕਿ ਪਾਰਟੀ ਦਾ ਲੋਕ ਇਕੱਠੇ ਨਾ ਹੋਣ ਦਿੱਤੇ ਜਾਣ। ਇਹ ਇੱਕ ਡਰ ਪੈਦਾ ਕੀਤਾ ਜਾ ਰਿਹਾ ਹੈਗਾ ਲੋਕਾਂ ਦੇ ਅੰਦਰ, ਸੰਗਤਾਂ ਦੇ ਅੰਦਰ, ਨੌਜਵਾਨਾਂ ਦੇ ਅੰਦਰ। ਇਸ ਨੂੰ ਲੈ ਕੇ ਵੀ ਵੱਡੀ ਅਪਡੇਟ ਆ ਸਕਦੀ ਆ ਕਿ ਸਰਕਾਰਾਂ ਦੇ ਹੱਥ ਸਾਰਾ ਕੁਛ ਆ, ਕੁਝ ਵੀ ਕਰ ਸਕਦੀਆਂ ਨੇ। ਕਹਿੰਦੇ ਅੰਗਰੇਜ਼ ਕੱਢੇ ਸੀ, ਕਾਲੇ ਅੰਗਰੇਜ਼ ਆ ਗਏ ਤੇ ਉਹਨਾਂ ਦਾ ਵੀ ਇਹੀ ਹਾਲ ਸੀ ਤੇ ਇਹਨਾਂ ਦਾ ਵੀ ਇਹੀ ਹਾਲ ਆ। ਕਹਿੰਦੇ ਦੋ ਹਜ਼ਾਰ ਸੰਤਾਲੀ ਦੇ ਵਿੱਚ ਫੇਰ ਚਿੱਟੇ ਅੰਗਰੇਜ਼ ਆਉਣ ਵਾਲੇ ਨੇ। ਤੇ ਜਿਹੜੀ ਗੱਲ ਕਰਦੇ ਆ ਕਿ ਭਾਈ ਅਮ੍ਰਿਤਪਾਲ ਸਿੰਘ ਦੀ ਪਤਨੀ ਕੋਲੇ ਫੋਨ ਸੀ, ਉਹਨੂੰ ਵਿਦੇਸ਼ੀ ਫੰਡਿੰਗ ਆਉਂਦੀ ਰਹੀ ਆ, ਤੇ ਦੋ ਸਾਲ ਭਾਈ ਏਜੰਸੀਆਂ ਕਿੱਥੇ ਸੀ? ਜੇ ਵਿਦੇਸ਼ੀ ਫੰਡਿੰਗ ਆਉਂਦੀ ਰਹੀ ਆ, ਦੋ ਦੋ ਸਾਲ ਤੋਂ ਸਰਕਾਰਾਂ ਕਿੱਥੇ ਸੀ? ਸੁੱਤੀਆਂ ਪਈਆਂ ਸੀ। ਤੇ ਅੱਜ ਇਹਨਾਂ ਨੂੰ ਜਦੋਂ ਨਵੀਂ ਪਾਰਟੀ ਦਾ ਐਲਾਨ ਕਰਨ ਲੱਗੇ ਨੇ ਤੇ ਅੱਜ ਇਹਨਾਂ ਨੂੰ ਭਾਈ ਫੰਡਿੰਗ ਵੀ ਦਿਸ ਗਈ, ਉਹਦੀ ਪਤਨੀ ਦੇ ਕੋਲੇ I S I S I ਦੇ ਨਾਲ ਹੱਥ ਵੀ ਮਿਲਾ ਦਿੱਤਾ। ਕਿਉਂਕਿ ਇਹੀ ਨੌ ਅਕਤੂਬਰ ਦੋ ਹਜ਼ਾਰ ਚੌਵੀ ਦੀ ਗੱਲ ਆ ਜਦੋਂ ਉਸ ਨੌਜਵਾਨ ਦਾ ਕਤਲ ਹੁੰਦਾਗਾ ਗੁਰਪ੍ਰੀਤ ਸਿੰਘ ਹਰੀ ਨਾਂ ਦਾ। ਹੁਣ ਤਿੰਨ ਮਹੀਨੇ ਬਾਅਦ ਅਕਤੂਬਰ, ਨਵੰਬਰ, ਦਸੰਬਰ ਜਾ ਕੇ ਜਨਵਰੀ ਦੇ ਵਿੱਚ UAPA ਕਾਨੂੰਨ ਲਗਾ ਦਿੱਤਾ, ਕਿਉਂਕਿ ਪਾਰਟੀ ਦੇ ਆਗਾਜ਼ ਕਰਨ ਜਾ ਰਹੇ ਸੀ, ਨਵੀਂ ਪਾਰਟੀ ਬਣ ਬਣ ਰਹੀ ਸੀ। ਤੇ ਇਸ ਦੇ ਤਹਿਤ ਜਿਹੜੀਆਂ ਸਰਕਾਰਾਂ ਨੇ ਵਰਤਾਂਤ ਜਿਹੜੀਆਂ ਸਿਰਜਦੀਆਂ ਹੁੰਦੀਆਂ ਨੇ ਕਿ ਇਹਨਾਂ ਸਿੱਖਾਂ ਨੂੰ ਅਸੀਂ ਕਿਵੇਂ ਨੱਥ ਪਾਈਏ, ਇਹਨਾਂ ਨੂੰ ਕਿਵੇਂ ਅਸੀਂ ਡਰਾਵੇ ਦੇਈਏ ਤਾਂ ਕਿ ਅੱਗੇ ਨਾ ਵੱਧ ਸਕਣ, ਕਦੇ ਆਪਦੀ ਪਾਰਟੀ ਨਾ ਬਣਾ ਲੈਣਾ, ਕਦੇ ਆਪਦੇ ਹੱਕਾਂ ਦੀ ਗੱਲ ਨਾ ਕਰ ਲੈਣਾ, ਕਦੇ ਆਪਦੇ ਹੱਕ ਜਿਹੜੇ ਉੱਨੀ ਸੌ ਚੁਰਾਸੀ ਤੋਂ ਲੈ ਕੇ ਅੱਜ ਤੱਕ ਮਲਮ ਨਹੀਂ ਲੱਗੀ ਜਿਹੜੇ ਸਿੱਖਾਂ ਉੱਤੇ ਜ਼ਖਮ ਕੀਤੇ ਨੇ, ਕਦੇ ਉਹਨਾਂ ਦੇ ਉੱਤੇ ਜਿਹੜਾ ਸਰਕਾਰਾਂ ਨੇ ਫਿਰ ਕੀ ਕਰਦੀ ਹੈ, ਸਰਕਾਰਾਂ ਸਿੱਖਾਂ ਦੇ ਵਿੱਚੋਂ ਬੰਦੇ ਖਰੀਦ ਲੈਂਦੀਆਂ ਨੇ। ਸਿੱਖਾਂ ਦੇ ਵਿੱਚੋਂ ਜਿਹੜੇ ਚਿਹਰੇ ਹੁੰਦੇ ਨੇ, ਮੋਹਰੇ ਹੁੰਦੇ ਨੇ, ਲੱਗਦੇ ਸਿੱਖ ਨੇ ਦੇਖਣ ਨੂੰ ਤੁਹਾਨੂੰ, ਪਰ ਬੰਦਿਆਂ ਨੂੰ ਏਜੰਸੀਆਂ ਕੇਂਦਰ ਸਰਕਾਰ ਖਰੀਦ ਲੈਂਦੀ ਆ, ਦੀਪ ਸਟੇਟ ਖਰੀਦ ਲੈਂਦੀ ਆ ਤੇ ਉਹਨਾਂ ਤੋਂ ਸਾਰਾ ਕੰਮ ਕਰਾਉਂਦੀ ਆ। ਚਲੋ ਹੁਣ ਭਾਈ ਅੰਮ੍ਰਿਤਪਾਲ ਸਿੰਘ ਤੇ ਜਿਹੜਾ ਜੋ UAPA ਕਾਨੂੰਨ ਲਗਾ ਦਿੱਤਾ ਤੇ ਹੁਣ ਉਹਨਾਂ ਦੀ ਧਰਮ ਪਤਨੀ ਵੀ ਕਹਿੰਦੇ ਏਜੰਸੀ ਦੇ ਰਡਾਰ ਤੇ ਆ। ਏਜੰਸੀਆਂ ਉਹਨਾਂ ਦੀ ਧਰਮ ਪਤਨੀ ਤੋਂ ਪੁੱਛਗਿੱਛ ਕਰਨਗੀਆਂ ਕਿ ਉਹਨਾਂ ਨੂੰ ਵਿਦੇਸ਼ੀ ਕਹਿੰਦੇ ਫੰਡਿੰਗ ਆਉਂਦਾ ਸੀ ਤਾਂ ਪਰ ਅੰਮ੍ਰਿਤਪਾਲ ਸਿੰਘ ਦੀ ਧਰਮ ਪਤਨੀ ਨੂੰ, ਕਰਨਦੀਪ ਕੌਰ ਨੂੰ। ਤੇ ਦੋ ਸਾਲਾਂ ਤੋਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਦੋ ਸਾਲਾਂ ਤੋਂ ਤੁਹਾਨੂੰ ਕੋਈ ਪਤਾ ਨਹੀਂ ਲੱਗਿਆ ਕਿ ਵਿਦੇਸ਼ੀ ਫੰਡਿੰਗ ਆਉਂਦਾ ਸੀ। ਅੱਜ ਪਤਾ ਲੱਗ ਗਿਆ ਕਿ ਵਿਦੇਸ਼ੀ ਫੰਡਿੰਗ ਆਉਂਦਾ ਸੀ ਜਦੋਂ ਪਾਰਟੀ ਦਾ ਐਲਾਨ ਬਣਨ ਲੱਗਿਆ। ਅੱਜ ਪਤਾ ਲੱਗ ਗਿਆ ਕਿ ਤੁਹਾਨੂੰ I S I ਦੇ ਨਾਲ ਸੰਬੰਧ ਨੇ ਭਾਈ ਅੰਮ੍ਰਿਤਪਾਲ ਸਿੰਘ ਦੀ ਪਤਨੀ ਦੇ। ਦੇਖੋ ਕਿੱਡੇ, ਪਹਿਲਾਂ ਕਹਿੰਦੇ ਜੀ ਉਹ ਜੇਲ੍ਹ 'ਚੋਂ ਫੋਨ ਚਲਾਉਂਦਾ, ਉਹਨੇ ਜੇਲ੍ਹ 'ਚੋਂ ਕਹਿ ਕੇ ਮਰਡਰ ਕਰਵਾ ਦਿੱਤਾ, ਜੇਲ੍ਹ 'ਚੋਂ ਬੰਦੇ ਮਰਵਾਉਂਦਾ ਹੈਗਾ ਭਾਈ ਅੰਮ੍ਰਿਤਪਾਲ ਸਿੰਘ। ਤੇ ਮੈਂ ਅੱਜ ਵਕੀਲ ਦੀ ਇੰਟਰਵਿਊ ਸੁਣ ਰਿਹਾ ਸੀ, ਉਹ ਕਹਿੰਦਾ ਜਦੋਂ ਵਕੀਲ ਅੰਦਰ ਜਾਂਦੇ ਆ ਉਹਨਾਂ ਦੀ ਵੀ ਰਕਾਬੀ ਬੂਟ ਲਹਾ ਲਏ ਜਾਂਦੇ ਨੇ, ਇੱਥੋਂ ਤੱਕ ਤਲਾਸ਼ੀ ਲਈ ਜਾਂਦੀ ਆ, ਅੰਦਰ ਕੀੜੀ ਨਹੀਂ ਫੜਕਣ ਦਿੰਦੇ। ਜੇਕਰ ਸੁਪਰਡੈਂਟ ਦੇ ਕਹੇ ਦੇ ਸਾਈਨ ਮੋਹਰ ਲੱਗੀ ਤੋਂ ਬਿਨਾਂ ਚਿੱਠੀ ਬਾਹਰ ਨਹੀਂ ਆ ਸਕਦੀ ਤੇ ਅੰਦਰ ਨਹੀਂ ਜਾ ਸਕਦੀ, ਇੰਨੀ ਪਾਬੰਦੀ ਆ। ਕਹਿੰਦੇ ਜੀ ਜੇਲ੍ਹਾਂ ਦੇ ਵਿੱਚ ਬੈਠ ਕੇ ਫੋਨ ਕਰਦਾ ਸੀ, ਜੇਲ੍ਹ ਦੇ ਵਿੱਚ ਫੋਨ ਹੁੰਦਾ ਸੀ ਆ ਵਿਰੋਧੀ ਲੋਕਾਂ ਦਾ। ਤੇ ਹੁਣ ਠੰਡ ਪੈ ਗਈ ਹੋਣੀ ਕਾਲਜੇ ਦੇ ਵਿੱਚ, ਸੌਂ ਜਾਓ ਹੁਣ ਰੱਜ ਕੇ, ਤਪੇ ਬਹੁਤ ਪਏ ਸੀ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਤੋਂ। ਆ ਜਿੰਨੀ ਖੱਚ ਇਕੱਠੀ ਹੋਈ ਆ, ਲਗੌੜ ਜਿੰਨੀ ਇਕੱਠੀ ਹੋਈ ਆ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਜਿਹੜੇ, ਤੇ ਉਹਨਾਂ ਨੂੰ ਕਹਿਣਾ ਕਿ ਤੁਸੀਂ ਹੁਣ ਰੱਜ ਕੇ ਸੌਂ ਜਾਓ। ਤੇ ਹੁਣ ਉਹਨਾਂ ਦੀ ਧਰਮ ਪਤਨੀ ਕਰਨਦੀਪ ਕੌਰ ਤੇ ਵੀ ਜਿਹੜੀ ਜਲਦੀ ਕਾਰਵਾਈ ਕਰੇਗੀ ਭਾਰਤ ਸਰਕਾਰ ਤੇ ਪੰਜਾਬ ਸਰਕਾਰ, ਦੋਨੇ ਰਲ ਕੇ ਕਰਨਗੀਆਂ। ਫਿਰ ਹੋਰ ਤਾੜੀਆਂ ਮਾਰਿਓ, ਹੋਰ ਭੰਗੜੇ ਪਾ ਲਿਓ, ਹੋਰ ਲੱਡੂ ਵੰਡ ਲਿਓ, ਹੋਰ ਜਿਹੜਾ ਜਸ਼ਨ ਮਨਾ ਲਿਓ ਕਿ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੀ ਪਤਨੀ ਉਹ ਵੀ ਜੇਲ੍ਹ ਦੇ ਵਿੱਚ ਜਾ ਰਹੀ ਆ। ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਦਾ ਪਿਤਾ, ਫਿਰ ਮਾਤਾ, ਫਿਰ ਭਰਾ, ਇਸ ਤਰ੍ਹਾਂ ਹੀ ਕਰ ਕਰਕੇ ਜਿਹੜਾ ਕਿ ਘਾਣ ਕੀਤਾ ਜਾਊਗਾ ਪਰਿਵਾਰ ਦਾ। ਤੇ ਫਿਰ ਤੁਸੀਂ ਭੰਗੜੇ ਪਾਇਓ, ਖੁਸ਼ ਹੋ, ਦਿਓ ਤੁਸੀਂ ਆਪਣਾ ਮੋਦੀ ਨੂੰ ਮੁਬਾਰਕਾਂ, ਫਿਰ ਜਾ ਕੇ ਉੱਥੇ ਦਿਓ ਅਰਵਿੰਦ ਕੇਜਰੀਵਾਲ ਨੂੰ ਮੁਬਾਰਕਾਂ ਕਿ ਅਸੀਂ ਤੁਹਾਡੇ ਹੱਥ ਠੋਕੇ ਬਣ ਕੇ ਅਸੀਂ ਤੁਹਾਡਾ ਜੋ ਕੁਝ ਕਿਹਾ ਸੀ ਤੁਸੀਂ ਅਸੀਂ ਕੀਤਾ ਗਾ, ਹੁਣ ਤੁਸੀਂ ਲੈ ਲਓ ਜਿਹੜੇ ਇਨਾਮ ਤੁਹਾਨੂੰ ਤਗਮੇ ਮਿਲਣਗੇ ਸਰਕਾਰਾਂ ਦੇ ਕੋਲੋਂ। ਤੇ ਇਸ ਕਰਕੇ ਜਿਹੜਾ ਬਹੁਤ ਦੁਖਦਾਈ ਖਬਰ ਆ ਇਹ। ਦੂਜੇ ਇੱਕ ਕੱਲ੍ਹ ਹੀ ਆਪਾਂ ਖਬਰ ਪੜ੍ਹ ਕੇ ਹਟੇ ਆ ਕਿ ਸਰਕਾਰ UAPA ਕਾਨੂੰਨ ਲਗਾ ਦਿੰਦੀ ਹੈ ਭਾਈ ਅੰਮ੍ਰਿਤਪਾਲ ਸਿੰਘ ਤੇ। ਅੱਜ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਉਹਨਾਂ ਦੀ ਪਤਨੀ ਉੱਤੇ ਵੀ ਜਿਹੜਾ ਹੈਗਾ ਇੱਕ ਕੇਸ ਚਲਾਇਆ ਜਾ ਸਕਦਾ, ਉਹਨਾਂ ਨੂੰ ਸੰਮਣ ਜਾਰੀ ਕਰ ਸਕਦੇ ਨੇ। ਏਜੰਸੀ ਨੇ ਕਹਿਤਾ ਸਾਡੇ ਕੋਲ ਸਾਰੇ ਸਬੂਤ ਨੇ, ਉਹਨਾਂ ਨੂੰ ਫੰਡਿੰਗ ਮੁਹੱਈਆ ਆਉਂਦੀ ਹੈ, ਬਾਹਰੋਂ ਵਿਦੇਸ਼ਾਂ ਤੋਂ ਰੁਪਈਆ ਆਉਂਦਾ ਹੈਗਾ ਤੇ ਉਹ I S I ਦੇ ਨਾਲ ਮਿਲੀ ਹੋਈ ਹੈ ਪਾਕਿਸਤਾਨ ਦੇ ਨਾਲ। ਦੇਖੋ ਦੋ ਸਾਲਾਂ ਤੱਕ ਕੋਈ ਪਤਾ ਨਹੀਂ ਲੱਗਿਆ। ਜਦੋਂ ਬਣਾ ਲਿਆ ਪਾਰਟੀ ਤੇ ਉਦੋਂ ਸਾਰਾ ਕੁਝ ਏਜੰਸੀ ਨੂੰ ਪਤਾ ਲੱਗ ਗਿਆ, ਸਰਕਾਰਾਂ ਨੂੰ ਲੱਗ ਗਿਆ। ਤਾਂ ਜਿਹੜੇ ਦੂਜੇ ਆ ਨਿੱਕੜ ਸੁੱਕੜ ਆ, ਜਿਹੜੇ ਆ ਭੰਬਲ ਭੂਸਾ ਪਾਉਂਦੇ ਫਿਰਦੇ ਸਿੱਖ ਕੌਮ ਦੇ ਵਿੱਚ, ਆਪਣੇ ਆਪ ਨੂੰ ਵੱਡੇ ਸਿੱਖ ਕੌਮ ਦੇ ਆਗੂ ਅਖਵਾਉਂਦੇ ਆ, ਅੱਜ ਉਹਨਾਂ ਦੀ ਪਤਾ ਲੱਗ ਗਿਆ ਸਰਕਾਰੀ ਸਿਕਿਉਰਟੀਆਂ ਲੈਣ ਵਾਲਿਆਂ ਦਾ। ਤੇ ਅੱਜ ਨੇ ਲੈ ਲਈਆਂ ਤੇ ਕੁਝ ਨੇ ਲੈਣੀਆਂ ਨੇ, ਸਾਰਿਆਂ ਦਾ ਪਤਾ ਲੱਗ ਗਿਆ ਕਿ ਤੁਸੀਂ ਏਜੰਸੀਆਂ ਦੇ ਬੰਦੇ ਹੋ। ਪਤਾ ਲੱਗ ਗਿਆ ਤੁਸੀਂ ਮਰਵਾ ਰਹੇ ਹੋ ਸਿੱਖ ਕੌਮ ਨੂੰ, ਤੁਸੀਂ ਕਤਲ ਕਰਵਾ ਰਹੇ ਹੋ ਪੰਜਾਬ ਦੇ ਵਿੱਚ, ਵਿਦੇਸ਼ਾਂ ਦੇ ਵਿੱਚ ਤੁਸੀਂ ਲੋਕ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਤੇ ਲੋਕ ਵੀ ਅੱਜ ਸੁੱਤੇ ਪਏ ਨੇ, ਲੋਕਾਂ ਦੀ ਨੀਂਦ ਕਦੋਂ ਖੁੱਲੂਗੀ ਇਹ ਵੀ ਆਉਣ ਵਾਲਾ ਵਕਤ ਦੱਸੇਗਾ। ਤੇ ਸਰਕਾਰ ਜਿਹੜਾ ਧੱਕਾ ਕਰ ਰਹੀ ਆ, ਜੇਕਰ ਕਿਸੇ ਫਰਾਂਸ ਦੇ ਵਿੱਚ ਪਗੜੀ ਦੀ ਗੱਲ ਹੁੰਦੀ ਆ, ਪਗੜੀ ਲਹਿ ਜਾਂਦੀ ਹੈ, ਦਸਤਾਰ ਲਹਿ ਜਾਂਦੀ ਆ, ਉੱਥੇ ਸਾਡੇ ਜਥੇਦਾਰ ਝੱਟ ਬਿਆਨ ਦੇ ਦਿੰਦੇ ਆ। ਉੱਥੇ ਸਰਕਾਰ ਨੂੰ ਨੋਟਿਸ ਲੈਣਾ ਚਾਹੀਦਾ, ਇਸ ਤਰ੍ਹਾਂ ਹੋਣਾ ਚਾਹੀਦਾ। ਪੰਜਾਬ ਦੇ ਵਿੱਚ ਦਸਤਾਰਾਂ ਵੀ ਲਹਿ ਰਹੀਆਂ, ਚੁੰਨੀਆਂ ਵੀ ਲਹਿ ਰਹੀਆਂ, ਕੋਈ ਅਕਾਲ ਤਖਤ ਜਥੇਦਾਰ ਦਾ ਕੋਈ ਹਾਲੇ ਬਿਆਨ ਨਹੀਂ ਆਇਆ। ਭਾਈ ਅਮ੍ਰਿਤਪਾਲ ਸਿੰਘ ਤੇ UAPA ਲੱਗ ਗਿਆ, ਕੋਈ ਅਕਾਲ ਤਖਤ ਦੇ ਜਥੇਦਾਰ ਦਾ ਬਿਆਨ ਨਹੀਂ ਆਇਆ। ਅੱਜ ਉਹਨਾਂ ਦੀ ਧਰਮ ਪਤਨੀ ਉੱਤੇ ਜਿਹੜਾ ਕਿ ਇਹ ਕਹਿ ਦਿੱਤਾ ਸਰਕਾਰਾਂ ਨੇ ਕਿ ਸਾਡੇ ਕੋਲ ਸਾਰਾ ਕੁਝ ਸਬੂਤ ਆ, ਉਹਨਾਂ ਨੂੰ ਫੰਡਿੰਗ ਆਉਂਦੀ ਹੈ ਬਾਹਰੋਂ, ਇਹਨੂੰ I S I ਦੇ ਨਾਲ ਹੱਥ ਹੈ ਇਹਨਾਂ ਦਾ, ਕੋਈ ਬਿਆਨ ਨਹੀਂ ਆਉਂਦਾ। ਜਾਣੀ ਕਿ ਇਹ ਵੀ ਇੱਕ ਸਰਕਾਰੀ ਟੁੱਕੜ ਬੋਚ ਨੇ। ਸਰਕਾਰਾਂ ਦੇ ਕਹੇ ਤੇ ਜਿਵੇਂ ਸਰਕਾਰਾਂ ਕਹਿੰਦੀਆਂ, ਜਿਵੇਂ ਬਾਦਲ ਕੇ ਕਹਿੰਦੇ ਆ, ਉਵੇਂ ਤੁਰਦੇ ਆ। ਇਹ ਸਾਰੀ ਕਹਾਣੀ ਰਲੀ ਮਿਲੀ ਦੋਏ ਤਿੰਨਾਂ ਸਰਕਾਰਾਂ ਦੀ ਆ ਜਾਂ ਵਿਰੋਧੀ ਦੀ ਆ, ਵਿੱਚ ਹੀ ਬਾਦਲ ਕੇ ਆ, ਵਿੱਚ ਹੀ ਆ ਪੱਲੀ ਚੱਕ ਲਾਣਾਗਾ, ਜਿਹੜਾ ਉੱਥੇ ਪੱਲੀਆਂ ਵਸਾ ਲੈਂਦਾ ਸੀ ਅਮ੍ਰਿਤਪਾਲ ਨੂੰ ਅੰਦਰ ਕਰਵਾਉਣ ਦੇ ਵਾਸਤੇ, ਕਹਿੰਦੇ ਉੱਥੇ ਵਸਾ ਲੈਂਦਾ ਸੀ। ਤੇ ਅੱਜ ਤੁਹਾਨੂੰ ਮੈਂ ਫੇਰ ਕਹਿ ਦਿੰਦਾ, ਤੁਹਾਡੇ ਕਾਲਜੇ ਠੰਡ ਪੈ ਗਈ, ਪਾ ਲਓ ਹੁਣ ਭੰਗੜੇ। ਤੇ ਉਹਨਾਂ ਦੀ ਧਰਮ ਪਤਨੀ ਵੀ ਜੇਲ੍ਹ ਦੇ ਵਿੱਚ ਜਾਣ ਵਾਲੀ ਆ, ਇਹ ਵੀ ਤੁਹਾਨੂੰ ਮੈਂ ਦੱਸ ਦੇਵਾਂ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਆਪਣੇ ਕਮੈਂਟ ਲਿਖਣੇ ਨਾ ਭੁੱਲੋ, ਕਿਉਂਕਿ ਸਰਕਾਰਾਂ ਜਿਹੜਾ ਨਜਾਇਜ਼ ਧੱਕਾ ਕਰ ਰਹੀਆਂ ਨੇ ਭਾਈ ਅਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਨਾਲ, ਇਹਦੇ ਵਿੱਚ ਹਰ ਇੱਕ ਨੌਜਵਾਨ ਨੂੰ ਤੇ ਸਾਡੀ ਮਾਵਾਂ ਭੈਣਾਂ ਨੂੰ, ਬਜ਼ੁਰਗਾਂ ਨੂੰ ਇੱਕ ਜਿਹੜੀ ਆਵਾਜ਼ ਚੁੱਕਣੀ ਚਾਹੀਦੀ ਹੈ। ਸਾਡੇ ਜਿਹੜੇ ਪੋਲੀਟੀਕਲ ਬੰਦੇ ਨੇ ਜਿਹੜੇ ਬਹੁਤ ਵਧੀਆ ਬੈਠੇ ਨੇ ਵਿੱਚ ਸਰਕਾਰਾਂ ਦੇ, ਚਾਹੇ ਉਹ ਕਾਂਗਰਸ ਹੋਵੇ, ਚਾਹੇ ਅਕਾਲੀ ਹੋਵੇ, ਚਾਹੇ ਆਮ ਆਦਮੀ ਪਾਰਟੀ ਸਰਕਾਰ ਹੋਵੇ, ਉਹਨਾਂ ਵਿੱਚ ਬੰਦੇ ਬੈਠੇ ਨੇ, ਪਰ ਕੁਝ ਬੋਲਦੇ ਕੁਝ ਬੋਲ ਨਹੀਂ ਰਹੇ। ਤੇ ਉਹਨਾਂ ਨੂੰ ਸਾਰਿਆਂ ਨੂੰ ਬੋਲਣਾ ਚਾਹੀਦਾ, ਕਿਉਂਕਿ ਜਿੱਥੇ ਗੱਲ ਚਲੋ ਅਮ੍ਰਿਤਪਾਲ ਸਿੰਘ ਤੇ ਜੋ ਮਰਜ਼ੀ ਕਰੇ ਸਰਕਾਰ, ਪਰ ਉਹਨਾਂ ਦੀ ਧਰਮ ਪਤਨੀ ਤੇ ਜੇਕਰ ਇਸ ਤਰ੍ਹਾਂ ਕਰਦੀ ਹੈ ਸਰਕਾਰ, ਤਾਂ ਮੈਨੂੰ ਲੱਗਦਾ ਕਿ ਇਸ ਤੋਂ ਮਾੜੀ ਗੱਲ ਹੋਰ ਕੋਈ ਨਹੀਂ ਹੋ ਸਕਦੀ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।